Talwara-ਦੌਲਤਪੁਰ ਰੋਡ ਤੇ ਮੰਗੂ ਮਹਿਰਾ ਅੱਡੇ ਦੇ ਨੇੜੇ ਵੱਡਾ ਹਾਦਸਾ ਹੋਇਆ ਹੈ। ਜਾਣਕਾਰੀ ਅਨੁਸਾਰ ਇੱਕ ਟਿੱਪਰ ਅਤੇ ਸਕੂਟੀ ਵਿਚਾਲੇ ਟੱਕਰ ਹੋਈ, ਜਿਸ ਵਿੱਚ ਸਕੂਟੀ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਜੋਤੀ ਪ੍ਰਕਾਸ਼ ਸਨ of Kesar Singh, ਪਿੰਡ ਰੇਦਿਆਣਾ, ਫਤਿਹਪੁਰ, ਹਿਮਾਚਲ ਪ੍ਰਦੇਸ਼ ਵਜੋਂ ਹੋਈ ਹੈ। ਸਕੂਟੀ ਦਾ ਨੰਬਰ UK08AP 6057 ਦੱਸਿਆ ਜਾ ਰਿਹਾ ਹੈ। ਅੱਖੀਂ ਦੇਖੇ ਗਵਾਹਾਂ ਮੁਤਾਬਕ ਟਿੱਪਰ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ, ਜਿਸ ਕਾਰਨ ਇਹ ਭਿਆਨਕ ਹਾਦਸਾ ਵਾਪਰਿਆ। ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ ਤੇ ਅੱਗੇ ਦੀ ਕਾਰਵਾਈ ਜਾਰੀ ਹੈ।
ਫਿਰ ਤੁਹਾਡੇ ਦੱਸੋ ਕੌਣ ਚਲਾਊਗਾ? ਚਲਾਣਾ ਨਾ ਚਲਾ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਮੇਰੇ ਨਾਲ। ਨਹੀਂ ਨਹੀਂ, ਮੈਂ ਸ਼ਰਾਬ ਨਹੀਂ ਪੀਤੀ ਹੋਈ। ਸਰ, ਮੇਰੀ ਗੱਲ ਨਹੀਂ, ਅਰੇ ਮੈਂ
ਉਹ ਫਿਰ ਨਹੀਂ ਨਹੀਂ, ਗੱਲ ਸੁਣ, ਮੈਂ ਗੱਡੀ ਲੈ ਕੇ ਚੱਲਦਾ ਇਹਨੂੰ ਨਾਲ ਲੈ ਕੇ।
ਉਹ ਸਰ, ਇਹਨੂੰ ਨਾ ਲੈ ਕੇ ਜਾਈਓ, ਇਹਨੇ ਹੁਣੇ ਬੰਦੇ ਹੋਰ ਮਾਰ ਦੇਣੇ ਨੇ, ਹੋਰ ਮਾਰ ਦੇਣੇ ਕੋਈ ਨਾ ਕੋਈ। ਇਹਨੇ ਕੋਈ ਨਸ਼ਾ ਕੈਪਸੂਲ ਖਾਦੇ ਵੇ ਸਰ, ਇਹਨੇ ਹੁਣੇ ਬੰਦੇ ਮਾਰ ਦੇਣੇ।
ਤੁਹਾਡੇ ਦੱਸੋ ਕੌਣ ਚਲਾਊਗਾ?
ਕਾਕਾ ਬੋਲ ਤੇ ਚਲਾ ਲੈਣਾ।
ਚਲਾਣਾ ਨਾ ਚਲਾ ਫਿਰ ਨਾਲ ਦੋਨੇ।
ਆ ਅਮਰੀਕਾ ਚਲਾਈਓ।
ਆ ਚਲਾ ਲੈਂਦਾ, ਚਲਾਉਂਦਾ।